ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੀ ਸ਼ੁਰੂਆਤ ਬੁਟੀਕ ਤੋਂ ਹੀ ਹੋ ਰਹੀ ਆ। ਜਾਣੇ ਆ ਜੁਝਾਰ ਸਿੰਘ ਦੇ ਦਾਦੀ ਜੀ ਨੂੰ ਲੈਣ। ਚਾਰ ਦਿਨ ਹੋ ਗਏ ਮੰਮੀ ਗਏ ਹੋਏ ਸੀ ਆਦੇ ਪੇਕੀ ਤੇ ਰਿਸ਼ਤੇਦਾਰੀਆਂ ਚ ਜਾ ਕੇ ਆਏ ਆ। ਫਾਈਨਲੀ ਅੱਜ ਉਹ ਦਿਨ ਆ ਗਿਆ ਵੀ ਜਦੋਂ ਮੰਮੀ ਨੂੰ ਅਸੀਂ ਲੈਣ ਜਾ ਰਹੇ ਆ ਤੇ ਲੈ ਕੇ ਘਰੇ ਜਾਵਾਂਗੇ। ਫਾਈਨਲੀ ਮੈਂ ਬਹੁਤ ਖੁਸ਼ ਹਾਂ ਅੱਜ ਕਿ ਮਾਤਾ ਸ਼੍ਰੀ ਜੀ ਅੱਜ ਆ ਜਾਣਗੇ, ਜੁਝਾਰ ਨੂੰ ਸਾਂਭ ਲੈਣਗੇ ਨਾ, ਤਾਂ ਕਰਕੇ। ਲਓ ਬਈ ਗਾਇਸ, ਹੁਣ ਆਪਾਂ ਲੈਣ ਚੱਲੇ ਆ ਮੰਮੀ ਨੂੰ ਅੱਜ। ਫਾਈਨਲੀ ਅਸੀਂ ਬਹੁਤ ਜ਼ਿਆਦਾ ਖੁਸ਼ ਆ ਵੀ ਮੰਮੀ ਨੂੰ ਅਸੀਂ ਲੈਣ ਚੱਲੇ ਆ ਅੱਜ।
ਹੂੰ। ਹੋਰ।
ਮੂਵੀ ਕਿਹੜੀ ਕਿਹੜੀ ਲੱਗੀ ਹੋਈ ਹੈ ਰਿੱਕੀ? ਹਾਊਸਫੁੱਲ ਪੰਜ, ਡਾਕੂਆਂ ਦਾ ਮੁੰਡਾ ਤਿੰਨ, ਤੇਰਾਂ ਨੂੰ ਆਊਗੀ, ਸੋਹਣੀ ਹੋਵੇ ਨਾ, ਦੇਵ ਕਰੋੜ ਦੀ ਵਧੀਆ ਹੁੰਦੀ ਆ।
ਹੂੰ।
ਤੇ ਅੱਜ ਮੰਮੀ ਦਾ ਫੋਨ ਆਪਦੇ ਆਪ ਹੀ ਆ ਗਿਆ, ਕਿਉਂਕਿ ਅਸੀਂ ਤਾਂ ਕਿਹਾ ਨਹੀਂ ਸੀ ਮੰਮੀ ਤੁਸੀਂ ਆ ਜਾਓ।
ਐਤਕੀ ਮੰਮੀ ਨੂੰ ਖੁੱਲੀਆਂ ਛੁੱਟੀਆਂ ਸੀ।
ਹਾਂ, ਕਿਉਂਕਿ ਆਈ ਵਾਰ ਨਾ ਪਤਾ ਕੀ ਸੀਗਾ, ਅ- ਅਸੀਂ ਮੰਮੀ ਨੂੰ ਫੋਨ ਕਰ ਦਿੰਦੇ ਸੀ, ਆ ਜਾ ਮੰਮੀ, ਆ ਜਾ ਮੰਮੀ। ਫਿਰ ਅਸੀਂ ਕਿਹਾ ਵੀ ਚੱਲ ਇਸ ਵਾਰ ਮੰਮੀ ਨੂੰ ਵਿਚਾਰੀ ਨੂੰ ਨਹੀਂ ਪਰੇਸ਼ਾਨ ਕਰਨਾ, ਮੰਮੀ ਦਾ ਜਿੰਨਾ ਦਿਲ ਕਰਦਾ ਰਹਿਣ ਨੂੰ ਰਹਿ ਲੈਣਗੇ, ਹੈਨਾ?
ਹਾਂ, ਰਹਿਣ ਦੋ।
ਸਹੀ ਹੈ ਨਾ?
ਸਹੀ ਗੱਲ ਆ, ਹਾਂ।
ਹੂੰ ਹੁਣ ਅਸੀਂ ਲੈਣ ਜਾਂਦੇ ਆ। ਜੁਝਾਰ ਆਪਦੀ ਦਾਦੀ ਨੂੰ ਲੈਣ ਚੱਲਿਆ, ਮੈਂ ਆਪਦੀ ਸੱਸ ਮਾਂ ਨੂੰ ਲੈਣ ਚੱਲੀ ਆ, ਰਿੱਕੀ ਆਪਦੀ ਮੰਮੀ ਨੂੰ ਲੈਣ ਚੱਲੇ ਨੇ। ਇਹਦਾ ਬੱਕਰੇ ਬੁਲਾਈ ਜਾਂਦਾ, ਕਹਿੰਦਾ ਭਰਾ। ਲਓ ਬਈ, ਆਪਾਂ ਪਹੁੰਚ ਗਏ ਭੂਆ ਕੇ ਘਰੇ ਮੰਮੀ ਨੂੰ ਲੈਣ ਵਾਸਤੇ, ਮੰਮੀ ਦੇ ਪੇਕੇ। ਆਜੋ ਜੀ, ਭੱਜ ਲੋ ਜੀ, ਭੱਜ ਲੋ ਜੀ।
ਹਾਂ, ਜ਼ਿਆਦਾ ਪੈਰ ਮੂਹਰੇ ਆ। ਇਹ ਤਾਂ ਸੌ ਵਾਲੇ ਨੂੰ ਪਤਾ।
ਨਣਦਾਂ ਦਾ, ਭਰਜਾਈਆਂ ਦਾ, ਭਰਜਾਈਆਂ ਦਾ, ਨਣਦਾਂ ਦਾ ਪਿਆਰ, ਬਹੁਤ ਸਾਰਾ ਪਿਆਰ।
ਮੰਮੀ ਬੋਲ। ਪਿਆਰ ਲੱਗਾ ਪਿਆਰ।
ਲੈਣ ਆ ਗਏ ਭੂਆ ਜੀ ਅੱਜ ਅਸੀਂ ਆਦੀ ਮੰਮੀ ਨੂੰ। ਮੈਂ ਕਿਹਾ ਚੱਲ ਮੰਮੀ ਤੇਰੇ ਸਹੁਰੇ ਛੱਡ ਕੇ ਆਈਏ ਤੈਨੂੰ। ਹੈ ਰਿੱਕੀ?
ਜ਼ਰੂਰੀ ਆ ਸਹੁਰੇ ਵੀ। ਹਾਂ, ਜ਼ਰੂਰੀ ਆ ਉੱਥੇ। ਉੱਥੇ ਜਾ ਕੇ ਗਤੀ ਹੋਣੀ ਆ। ਸਹੁਰੇ ਨਾਲ
ਲੋ ਬਈ, ਮੰਮੀ ਨੂੰ ਬਿਠਾ ਲਿਆਏ ਅਸੀਂ ਅੱਜ।
ਉਹ ਏਸੀ ਏਸੀ ਡੱਬੇ ਕਰਾਏ ਨੇ, ਕਹਿੰਦੇ ਬਠਿੰਡੇ ਚੜਾਂਗੇ।
ਹੈ।
ਮੰਮੀ, ਇੰਨੇ ਦਿਨ ਸਾਡੇ ਬਿਨਾਂ ਜੀ ਲੱਗ ਗਿਆ ਸੀ?
ਹਾਂ, ਇਹ ਤਾਂ ਫਿਰ ਹੁਣ ਜੀ ਤਾਂ ਪੁੱਤ ਲੱਗ ਜਾਂਦਾ ਗਾ, ਜਵਾਕਾਂ ਯਾਦ ਤਾਂ ਆਉਂਦੀ ਹੋਈ ਆ।
ਆਉਂਦੀ ਆ।
ਕਿੰਨੀ ਤਰੀਕ ਨੂੰ ਜਾਣਾ ਮੰਮੀ?
ਤੇਰਾਂ।
ਹਜੂਰ ਸਾਹਿਬ
ਅਸੀਂ ਵੀ ਉਹੀ ਤਰੀਕ ਨਾਲ ਜਾਣਾ ਸੀ।
ਦੇਖ ਲਓ ਹਨਾ, ਕੈਨਸਲ ਹੋ ਗਿਆ ਤੁਹਾਡਾ ਪਲਾਨ।
ਬਠਿੰਡੇ ਤੋਂ ਚੜਨਗੇ ਉਹ ਤਾਂ, ਕਹਿੰਦੇ ਅਸੀਂ ਤਾਂ ਉਹ ਕਰਵਾਏ ਆ ਏਸੀ ਡੱਬੇ।
ਹਾਂ, ਵਧੀਆ।
ਦਸਵੇਂ ਬਾਰ੍ਹਵੇਂ ਦਿਨ ਆ ਜਾਵਾਂਗੇ।
ਵਾਹਵਾ ਦਿਨ ਲਾ ਕੇ ਆਉਣਗੇ ਫਿਰ ਉਹ ਤਾਂ। ਉਦੋਂ ਮੰਮੀ ਬਾਰਿਸ਼ ਹੋਊਗੀ ਉਧਰ, ਨਹੀਂ ਪੈਂਦਾ।
ਵਧੀਆ ਮੌਸਮ ਆਉਣ ਉਧਰ।
ਚਲੋ ਕੋਈ ਨਾ, ਆਪਾਂ ਹੋਰ ਕਿਤੇ ਘੁੰਮ ਆਵਾਂਗੇ। ਘੁੰਮਣ ਤੋਂ ਜ਼ਿਆਦਾ ਆ ਬਸ ਠੀਕ ਹੈ। ਤੁਸੀਂ ਆਪਾਂ ਸਿਰਫ ਇੱਥੇ ਘੁੰਮ ਸਕਦੇ ਹਾਂ, ਘੁੰਸਾ ਤੋਂ ਬਰਨਾਲਾ, ਬਰਨਾਲਾ ਤੋਂ ਘੁੰਸਾ, ਇਹਦੇ ਵਿਚਾਲੇ ਵਿਚਾਲੇ ਜਿਹੜੀਆਂ ਚੀਜ਼ਾਂ ਹੁੰਦੀਆਂ ਘੁੰਮ ਲਓ ਬਸ।
ਇੱਕ ਜੁਝਾਰ ਬਾਹਰ ਟਾਈਮ ਗੱਡੀ 'ਚ ਬਹਿੰਦਾ ਨਹੀਂ। ਇਹ ਜੁਝਾਰ ਤਾਂ ਅੰਮ੍ਰਿਤਸਰ ਜਾਂਦਾ, ਤਮਾਈ ਬਚਾ ਜਾਂਦਾ ਗੱਡੀ 'ਚ ਵੀ ਤਾਰੂ
ਉਹੀ ਤਾਂ ਗੱਲ ਆ।
ਫਿਰ ਹੁਣ ਆਪਾਂ ਅੰਮ੍ਰਿਤਸਰ ਜਾ ਕੇ ਆਵਾਂਗੇ ਨਾ ਜੀ।
ਹਾਂ, ਅੰਮ੍ਰਿਤਸਰ ਜਾ ਕੇ ਆਵਾਂਗੇ ਆਪਾਂ ਸਾਰੇ। ਲਓ ਬਾਈ ਗਾਈਜ਼, ਆਪਾਂ ਪਹੁੰਚ ਗਏ ਘਰੇ ਤੇ ਅੱਜ ਆਪਾਂ ਬਣਾ ਰਹੇ ਹਾਂ, ਠੀਕ ਆ, ਦੋ ਇੱਕ ਦਾਲ ਬਣਾਤੀ ਜਵਾਕਾਂ ਵਾਸਤੇ, ਉਹ ਬਣਾਤੀ ਦੀਦੀ ਜੀ ਨੇ, ਤੇ ਮੈਂ ਬਣਾ ਰਿਹਾ ਭਿੰਡੀਆਂ, ਠੀਕ ਹੈ। ਤੇ ਇੱਧਰ ਰਿੱਕੀ ਕਰ ਰਹੇ ਨੇ ਆਪਦੀ ਗੱਡੀ ਸਾਫ਼, ਹਨਾ ਰਿੱਕੀ? ਕਿੱਧਰ ਗਏ, ਕਿੱਧਰ ਗਏ, ਕਹਾਂ ਹੋ?
ਲੋ ਵੀ, ਸਾਰੇ ਕਹਿੰਦੇ ਸੀਗੇ ਮੇਰੀ ਨਾ ਵੀਡੀਓ ਦੇ ਵਿੱਚ ਆਵਾਜ਼ ਨਹੀਂ ਆਈ ਤੇ ਜੁਝਾਰ ਸੁੱਤਾ ਪਿਆ ਸੀ, ਤਾਂ ਕਰਕੇ ਨਾ ਮੈਂ ਕੱਲ ਵਾਲੀ ਵੀਡੀਓ ਦੇ ਵਿੱਚ ਬਹੁਤ ਹੌਲੀ ਬੋਲੀ ਸੀਗੀ। So sorry guys, but next video ਦੇ ਵਿੱਚ ਨਾ ਮੈਂ ਮਾਈਕ ਲਾ ਕੇ ਹੀ ਬੋਲੂੰਗੀ। ਜਿਹੜੀ ਇਦਾਂ ਦੀ ਇਨਫੋਰਮੇਸ਼ਨ ਵਾਲੀ ਵੀਡੀਓ ਹੁੰਦੀ ਆ, ਉਹ ਮੈਂ ਮਾਈਕ ਯੂਜ਼ ਕਰਕੇ ਫਿਰ ਹੀ ਤੁਹਾਨੂੰ ਦੱਸਿਆ ਕਰੂੰਗੀ। ਸੁਖਲੀਨ ਨੇ, ਮੇਰੇ ਪੁੱਤ ਨੇ ਕਹਿਤਾ ਵੀ ਠੀਕ ਹੈ ਚਾਚੀ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਕਿਵੇਂ ਹੋ ਸਾਰੇ ਜਾਣੇ? Welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਤੇ।
channel ਤੇ।
ਤੇ ਅੱਜ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਆ ਭਾਈ, ਠੀਕ ਆ। ਮੰਮੀ ਨੂੰ ਲੈ ਆਏ ਸੀ ਆਪਾਂ ਘਰੇ ਕੱਲ, ਵਲੌਗ ਕੱਲ ਦਾ ਹੀ ਸਟਾਰਟ ਆ, ਪਰ ਅੱਜ ਆਪਣਾ ਸੈਕੰਡ ਡੇ ਚੱਲ ਪਿਆ ਤੇ ਸੈਕੰਡ ਡੇ ਆਪਾਂ ਆ ਗਏ ਬੁਟੀਕ ਤੇ, ਠੀਕ ਹੈ। ਬੁਟੀਕ ਤੇ ਆਈ ਸੀਗੇ ਕਿ ਮੇਰਾ ਆ ਗਿਆ ਪਾਰਸਲ। ਕਿੱਧਰ ਗਿਆ ਪਾਰਸਲ? ਮੇਰਾ ਆਇਆ ਸੀ ਪਾਰਸਲ, ਰਿੱਕੀ ਨੂੰ ਪੈ ਗਿਆ ਸੀਗਾ ਹੌਲ, ਕਹਿੰਦਾ ਤਿੰਨ ਸੌ ਸੱਠ ਰੁਪਏ ਦਾ ਤੂੰ ਕੀ ਮੰਗਾ ਲਿਆ? ਮੈਂ ਕਿਹਾ ਤਿੰਨ ਸੌ ਸੱਠ ਰੁਪਏ ਦੀ ਮੈਂ ਇਹੋ ਜਿਹੀ ਚੀਜ਼ ਮੰਗਾਈ ਹੈ ਜਿਹੜੀ ਤੁਸੀਂ ਐਂ ਕਹੋਗੇ ਵੀ ਵਾਹ ਮਨਪ੍ਰੀਤ ਕਮਾਲ ਕਰਤੀ, ਜਿਹੜੀ ਆਪਣੇ ਘਰਾਂ ਦੇ ਵਿੱਚ ਸਾਰਿਆਂ ਨੂੰ ਜ਼ਰੂਰਤ ਹੁੰਦੀ ਹੈ, ਤੇ ਤਿੰਨ ਸੌ ਸੱਠ ਰੁਪਏ ਦੀ ਬਸ, ਠੀਕ ਹੈ। ਤੇ ਇਹ ਮੈਂ ਪਾਰਸਲ ਮੰਗਵਾਇਆ ਸੀਗਾ ਬਾਈ ਮੀਸ਼ੋ ਤੋਂ। ਮੀਸ਼ੋ ਦੇ ਉੱਤੇ ਤੁਸੀਂ ਭਰਨਾਗਾ, ਠੀਕ ਹੈ, ਰੈਕ, ਸ਼ੂ ਰੈਕ ਜਿਹੜੇ ਹੁੰਦੇ ਆ, ਠੀਕ ਆ। ਮੈਂ ਦਿਖਾਉਣੀ ਆ ਬਾਈ ਤੁਹਾਨੂੰ। ਆਹ ਡੱਬੇ 'ਚ ਆਇਆ ਸੀਗਾ, ਅਸੀਂ ਖੋਲਤਾ ਤੇ ਅਸੀਂ ਜੜ ਵੀ ਦਿੱਤਾ। ਆਹ ਸ਼ੂ ਰੈਕ ਆ ਬਾਈ, ਪਹਿਲਾਂ ਤਾਂ ਤੁਸੀਂ ਇਹਦਾ ਸਾਈਜ਼ ਵਗੈਰਾ ਚੈੱਕ ਕਰ ਸਕਦੇ ਹੋ, ਠੀਕ ਹੈ। ਰਿੱਕੀ, ਤੁਹਾਨੂੰ ਕਿਵੇਂ ਲੱਗਿਆ ਤਿੰਨ ਸੌ ਸੱਠ ਰੁਪਏ ਲਾ ਕੇ?
ਹੋਰ
ਇੱਕ ਤਾਂ ਮੈਨੂੰ ਇਹਦੀ ਸਭ ਤੋਂ ਵਧੀਆ ਚੀਜ਼ ਲੱਗੀ ਵੀ ਇਹਦੇ ਉੱਤੇ ਕਵਰ ਆ, ਦੇਖੋ ਲਓ, ਐਂ ਜਿੱਪ ਨਾਲ ਮੈਂ ਖੋਲ ਲਿਆ। ਇਹ ਐਂ ਨਹੀਂ ਆਇਆ, ਇਹਨੂੰ ਜੋੜਨਾ ਪੈਂਦਾਗਾ, ਠੀਕ ਆ। ਜੋੜਿਆ ਸੀਗਾ ਆਪਾਂ ਵੀ।
ਹਜ਼ਾਰ ਤੋਂ ਬਚਾ ਕੇ ਰੱਖਣਾ ਪਿਆ ਕਰੂ ਇਹਨੂੰ।
ਤੇ ਇਹਦੇ ਵਿੱਚ ਇਦਾਂ ਸ਼ੂ ਟਿਕ ਜਾਣਗੇ, ਨਾ ਗਰਦ ਜਾਵੇ ਨਾ ਮਿੱਟੀ ਜਾਵੇ।
ਪਰ ਹਜ਼ਾਰ ਤੋਂ ਬਚਾਉਣਾ ਪਊ ਇਹਨੂੰ।
ਹਜ਼ਾਰ ਤੋਂ ਤਾਂ ਬਚਾਉਣਾ ਪਊਗਾ ਵੀ ਘਰੇ ਜੇ ਆਪਾਂ ਨੂੰ ਆਏ ਹੁੰਦਾ ਸ਼ੂ ਆਸੇ-ਪਾਸੇ ਪਏ ਆ, ਤਾਂ ਤਿੰਨ ਸੌ ਸੱਠ ਰੁਪਏ ਦੀ ਚੀਜ਼ ਮੰਗਵਾ ਕੇ ਆਪਾਂ ਵਧੀਆ ਸਾਂਭ ਸਕਦੇ ਆ ਇਹਦੇ ਵਿੱਚ ਆਪਦੇ ਸ਼ੂ ਵਗੈਰਾ। ਸ਼ੂ ਕਿਉਂ, ਕੋਈ ਹੋਰ ਚੀਜ਼ ਵੀ ਸਾਂਭ ਸਕਦੇ ਆ, ਉਹ ਤਾਂ ਆਪਾਂ ਆਪਣੇ ਅਕੋਰਡਿੰਗ ਆ ਵੀ ਆਪਾਂ ਕੀ ਕਰਨਾ। ਹੋਰ ਵੀ ਪੰਜ ਸੌ, ਛੇ ਸੌ, ਸੱਤ ਸੌ ਤੱਕ ਪੂਰੀਆਂ ਘੈਂਟ ਘੈਂਟ ਜਿਹੜੀਆਂ ਚੀਜ਼ਾਂ ਨੇ।
ਕੱਪੜੇ ਵੀ ਰੱਖ ਸਕਦੇ ਆ ਡੇਲੀ ਵਾਲੇ।
ਹਾਂ, ਡੇਲੀ ਵੀਅਰ ਵਾਲੇ ਕੱਪੜੇ ਵੀ ਰੱਖ ਸਕਦੇ ਆ।
ਤੈਅ ਮਾਰ ਕੇ ਬੱਚਿਆਂ ਦੇ।
ਤੇ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਤਾਂ ਇਹ, ਤੇ ਮੈਨੂੰ ਇਹ ਪੈਸੇ ਲਾਏ ਤੇ ਕੋਈ ਖਰਾਬ ਨਹੀਂ ਲੱਗੇ ਹੈਗੇ। ਇਦਾਂ ਹੀ ਮੈਂ ਨਵੇਂ ਨਵੇਂ ਪਾਰਸਲ ਮੰਗਵਾਉਂਦੀ ਰਹੂੰਗੀ, ਤੁਹਾਨੂੰ ਵੀ ਦੱਸਦੀ ਰਹੂੰਗੀ, ਤੁਸੀਂ ਵੀ ਮੰਗਵਾਇਆ ਕਰੋ। ਮੀਸ਼ੋ ਦੇ ਉੱਤੇ ਸ਼ੂ ਰੈਕ ਭਰਨਾਗਾ ਬਸ, ਹੋਰ ਕੁਛ ਨਹੀਂ। ਸ਼ੂ ਰੈਕ ਭਰਿਓ, ਤੁਹਾਡੇ ਕੋਲ ਕਾਫੀ ਆਪਸ਼ਨ ਆ ਜਾਣਗੀਆਂ। ਮੈਂ ਇਹ ਮੰਗਵਾਇਆ, ਤੁਸੀਂ ਕੋਈ ਵੀ ਮੰਗਵਾ ਸਕਦੇ ਹੋ। ਜੇ ਮੈਂ ਕੁਆਲਿਟੀ ਦੀ ਗੱਲ ਕਰਾਂ ਤਾਂ ਬੈਸਟ ਕੁਆਲਿਟੀ ਆ, ਠੀਕ ਆ। ਮੈਨੂੰ ਨਹੀਂ ਲੱਗਦਾ ਵੀ ਕੁਆਲਿਟੀ ਦੇ ਵਿੱਚ ਕੋਈ ਵੀ ਮੈਂ ਤੁਹਾਨੂੰ ਕਹਾਂ ਵੀ ਕੋਈ ਊਚ ਨੀਚ ਹੋਈ ਹੋਊਗੀ ਜਾਂ ਵਧੀਆ ਨਹੀਂ ਭੇਜਿਆ ਹੋਣਾ।
ਉਹ ਤਿੰਨ ਚਾਰ ਸੌ ਚ ਹੋਰ ਕੀ ਦੇਣਾ, ਕਿੰਨਾ ਵਧੀਆ।
ਬਾਕੀ ਬਈ ਇਹਦੇ ਵਿੱਚ ਕੋਈ ਚੀਜ਼ ਰੱਖ ਸਕਦੇ ਹੋ ਤੁਸੀਂ, ਠੀਕ ਹੈ। ਲਓ ਜੀ, ਫੇਰ ਵੀ ਕਿੰਨੀਆਂ ਜੋੜੀਆਂ ਰੱਖ ਸਕਦੇ ਹੋ ਉਹ ਵੀ ਦੇਖੋ ਰਿੱਕੀ।
ਪ੍ਰੀਮੀਅਮ ਕੁਆਲਿਟੀ ਹੈ। ਕਿੰਨੀਆਂ ਜੋੜੀਆਂ ਰੱਖ ਸਕਦੇ ਆ ਰਿੱਕੀ ਆਪਾਂ ਇਹ ਚ?
ਬਥੇਰੇ।
ਦੇਖੋ, ਇਹ ਤਿੰਨ ਤੇ ਤਿੰਨ ਛੇ ਤੇ ਤਿੰਨ ਨੌਂ ਤੇ ਤਿੰਨ ਪੰਦਰਾਂ ਜੋੜੀਆਂ ਰੱਖ ਸਕਦੇ ਹਾਂ ਬਈ ਆਪਾਂ।
ਛੇ ਨੌ ਬਾਰਾਂ ਪੰਦਰਾਂ। ਹੂੰ।
ਠੀਕ ਹੈ, ਵਧੀਆ ਚੀਜ਼ ਲੱਗੀ ਮੈਨੂੰ ਤਾਂ, ਬਹੁਤ ਵਧੀਆ ਲੱਗੀ। ਤੁਸੀਂ ਕਿਸੇ ਨੇ ਵੀ ਮੰਗਵਾਉਣਾ ਹੋਇਆ, ਮੈਂ ਤੁਹਾਨੂੰ ਦੱਸਤਾ, ਇਹ ਮੰਗਾਈ ਆਪਾਂ ਮੀਸ਼ੋ ਤੋਂ, ਠੀਕ ਹੈ। ਸ਼ੂ ਰੈਕ ਭਰ ਲਿਓ, ਤੁਹਾਨੂੰ ਆਪਸ਼ਨਾਂ ਮਿਲ ਜਾਣਗੀਆਂ, ਠੀਕ ਹੈ, ਤੇ ਮੰਗਵਾ ਸਕਦੇ। Thank you. ਹਾਂਜੀ ਗਾਈਜ਼, ਲੋ ਬਈ, ਅੱਜ ਗਰਮੀ ਬਾਹਲੀ ਜ਼ਿਆਦਾ ਆ, ਟੈਂਪਰੇਚਰ ਘੱਟੋ ਘੱਟ ਚੁਤਾਲੀ ਪੰਤਾਲੀ ਹੋਇਆ ਪਿਆਗਾ। ਤਾਂ ਰਿੱਕੀ ਮੈਨੂੰ ਕਹਿੰਦੇ, ਮਨਪ੍ਰੀਤ ਇੱਕ ਵੱਜਿਆ ਪਿਆਗਾ, ਵੀ ਤੇਰੇ ਨਾਲ ਸਾਰੇ ਕੰਮ ਆ ਜਿਹੜੇ ਜਿੰਨੇ ਵੀ ਤੇਰੇ ਕੰਮ ਨੇ ਵੀ ਉਹ ਮੈਂ ਕੰਪਲੀਟ ਕਰਵਾ ਲਿਆਉਣਾਗਾ। Thank you so much Rikki.
ਹੋਰ
ਅੱਜ ਇੰਨਾ ਕੁ ਹਿਸਾਬ।
ਉਹਨੇ ਦਾ ਤੇਲ ਨਹੀਂ ਬਚਣਾ ਜਿਹਨੇ ਬਿਮਾਰੀ ਤੇ ਲੱਗ ਜਾਣਗੇ ਜੇ ਬਿਮਾਰ ਹੋ ਗਏ।
ਹਾਂ, ਕਿਉਂ ਇੱਕ ਆਇਆ ਨਾ ਜੁਝਾਰ ਵੀ ਬਈ ਮਦਰ ਫੀਡ ਲੈਂਦਾਗਾ ਹਨਾ, ਜੇ ਮੈਂ ਮੈਨੂੰ ਗਰਮੀ ਗੁਰਮੀ ਲੱਗ ਗਈ, ਉਹਨੂੰ ਤਾਂ ਆਟੋਮੈਟਿਕ ਹੀ ਲੱਗ ਜਾਣੀ ਆ। ਸੋ ਤਾਂ ਕਰਕੇ thank you so ਮੱਚ। ਤੇ ਹੁਣ ਆਪਾਂ ਜਾਂਦੇ ਆ ਬਾਜ਼ਾਰ, ਠੀਕ ਆ। ਬਾਜ਼ਾਰ ਦੇ ਸਾਰੇ ਕੰਮ ਆਪਾਂ ਕੰਪਲੀਟ ਕਰਕੇ, ਖਾ ਪੀ ਕੇ ਹਨਾ, ਇਸ ਤੋਂ ਬਾਅਦ ਮੈਂ ਤੁਹਾਨੂੰ ਅੱਜ ਤੁਸੀਂ ਕਿਹਾ ਸੀ ਨਾ ਵੀ ਦੀਦੀ ਕੁੜਤੇ ਬਾਰੇ ਵੀ ਦੱਸਿਓ, ਕੱਲ ਵਾਲੀ ਵੀਡੀਓ ਨੂੰ ਬਹੁਤ ਸੋਹਣਾ ਰਿਸਪੌਂਸ ਦਿੱਤਾ ਤੁਸੀਂ, ਬਹੁਤ ਵਧੀਆ, ਤੁਸੀਂ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, thank you so ਮੱਚ ਸਾਰਿਆਂ ਦਾ। ਤੇ ਹੁਣ ਆਪਾਂ ਕਿਹਨਾਂ ਬਾਜ਼ਾਰ ਜਾਈਏ, ਫਿਰ ਆਪਾਂ ਤੁਹਾਡੇ ਨਾਲ ਜਿਹੜੀ ਕੱਲ ਵਾਲੀ ਡਿਸਕਸ਼ਨ ਆ ਉਹ ਕਰਾਂਗੇ। ਲੋ ਬਈ ਕੁੜੀਓ, ਵਾਪਸੀ ਆਪਣੀ ਹੋ ਗਈ ਆ, ਠੀਕ ਆ। ਤੇ ਅੱਜ ਮੈਂ ਤੁਹਾਡੇ ਲਈ ਇੰਨੇ ਕੁ ਜ਼ਿਆਦਾ ਸੋਹਣੇ, ਠੀਕ ਆ, ਪ੍ਰਿੰਟ ਲੈ ਕੇ ਆਉਂਗੀ ਵੀਡੀਓ ਦੇ ਵਿੱਚ, ਇੰਨੇ ਕੁ ਜ਼ਿਆਦਾ ਸੋਹਣੇ ਕਾਟਨ ਦੇ, ਪਿਓਰ ਕਾਟਨ, ਠੀਕ ਹੈ। ਤੇ ਤੁਸੀਂ ਆਰਡਰ ਕਰ ਸਕਦੇ ਹੋ, ਅਨਸਟਿਚ ਕਰਨੇ ਅਨਸਟਿਚ, ਮੇਰੇ ਤੋਂ ਕਸਟਮਾਈਜ਼ ਕਰਾਉਣੇ ਹੋਏ ਕਸਟਮਾਈਜ਼ ਕਰਵਾ ਲਿਓ, ਤੁਹਾਡੀ ਮਰਜ਼ੀ ਆ, ਠੀਕ ਆ। ਐ ਮੰਨ ਲਓ ਪੰਦਰਾਂ ਤੋਂ ਵੀਹ ਪ੍ਰਿੰਟ ਨੇ, ਠੀਕ ਆ, ਸੂਟ ਹੋਣਗੇ ਘੱਟੋ ਘੱਟ ਤੀਹ ਪੈਂਤੀ, ਜਿਹਨੇ ਆਰਡਰ ਕਰਨੇ ਹੋਏ ਕਰ ਦਿਓ। ਤੇ ਇਸ ਤੋਂ ਪਹਿਲਾਂ ਗਰਮੀ ਬਹੁਤ ਹੋਈ ਪਈ ਆ, ਛਿਆਲੀ ਡਿਗਰੀ ਟੈਂਪਰੇਚਰ ਹੋ ਗਿਆ ਬਰਨਾਲੇ ਦਾ, ਤਾਂ ਕਰਕੇ ਅਸੀਂ ਦਿਲ ਅਤੇ ਦਿਮਾਗ ਨੂੰ ਠੰਡਕ ਪਹੁੰਚਾਉਣ ਲਈ ਦਿੱਲੀ ਦੀ ਮਸ਼ਹੂਰ ਤੇ ਨਵੀਂ ਸਕੰਜਵੀ ਗੂੰਦ ਕਤੀਰਾ ਪੀਣ ਆਏ ਆ, ਹੈਨਾ। ਤੇ ਮੇਰੇ ਕਲਾਇੰਟ ਵੇਟ ਕਰ ਰਹੇ ਆ ਮੇਰੀ ਸ਼ਾਪ ਤੇ, ਤਾਂ ਜਲਦੀ ਜਲਦੀ ਪੀ ਕੇ ਗੂੰਦ ਕਤੀਰਾ ਫਿਰ ਆਪਾਂ ਜਾਈਏ।
ਜ਼ਰੂਰੀ ਹੈ।
ਵੀਰੇ ਨੇ ਸਜਾਵਟ ਦੇਖ ਕਿੰਨੀ ਸੋਹਣੀ ਕੀਤੀ ਹੈ ਰਿੱਕੀ, ਪਾਣੀ 'ਚ ਨਿੰਬੂ ਰੱਖ ਕੇ। ਇਹ ਨਾ ਬਈ ਇੱਥੇ ਇਹ ਇਹ ਮੁੰਡਾ ਨਾ ਬੜੀ ਵਧੀਆ ਬਣਾਉਂਦਾ ਹੈ ਨਾ ਰਿੱਕੀ ਗੂੰਦ ਕਤੀਰਾ, ਇੱਕ ਨੰਬਰ।
ਹਾਂ, ਇੱਕ ਨੰਬਰ, ਇੱਕ ਨੰਬਰ, ਇੱਕ ਨੰਬਰ।
ਇਹ ਇੱਥੇ ਕਚਹਿਰੀਆਂ ਕੋਲ ਹੀ ਹੈ, ਉਹ ਜਿਵੇਂ ਸਾਹਮਣੇ ਫੌਗ ਵਾਲੇ, ਜਦੋਂ ਆਪਾਂ ਬਰਨਾਲੇ ਤੋਂ ਇੱਧਰ ਨੂੰ ਹੰਡਿਆਏ ਕਨੀ ਨੂੰ ਜਾਂਦੇ ਹਾਂ ਉਦੋਂ ਆਉਂਦੀ ਆ ਦੁਕਾਨ ਇਹਦੀ ਇਹ। ਹਾਂਜੀ ਬਾਈ ਕੁੜੀਓ, ਤੇ ਆਪਾਂ ਤੁਹਾਨੂੰ ਦੱਸਿਆ ਸੀਗਾ, ਠੀਕ ਆ, ਸਲਵਾਰ ਦਾ ਦੱਸਿਆ ਸੀਗਾ ਇੱਕ। ਆ ਪੱਖੇ ਬੰਦ ਕਰ ਦਿਓ ਪੱਖੀਆਂ, ਇਹਨਾਂ ਕਰਕੇ ਨਾ ਫਿਰ ਆਵਾਜ਼ ਨਹੀਂ ਆਉਂਦੀ। ਮੈਂ ਸਪੀਕਰ ਅੱਜ ਵੀ ਬਾਹਰ ਭੁੱਲੀ। ਹਾਂ, ਉੱਥੋਂ ਬੰਦ ਹੋਣਗੇ ਪੁੱਤ, ਪੱਖੀਆਂ ਬੰਦ ਕਰ ਦੇ ਦੋਨੇ, ਇਹਨਾਂ ਕਰਕੇ ਫਿਰ ਆਵਾਜ਼ ਨਹੀਂ ਆਉਂਦੀ।
ਉੱਪਰੋਂ ਸੈਕਿੰਡ ਸਵਿਚ, ਫਿਰ ਥਰਡ ਸਵਿਚ।
ਸੈਕਿੰਡ, ਸੈਕਿੰਡ ਇੱਕ, ਹਾਂਜੀ, ਸੈਕਿੰਡ ਤੇ ਥਰਡ, ਹਾਂਜੀ। ਨਾ ਨਹੀਂ ਬੰਦ ਹੋਇਆ।
ਹੂੰ, ਪਹਿਲੀ ਉਧਰੋਂ
ਸੈਕਿੰਡ ਚੋਂ
ਉੱਪਰ, ਹਾਂ, ਇੱਕ ਪਹਿਲੀ, ਇੱਕ ਪਹਿਲੀ, ਉੱਪਰ ਉੱਪਰ ਉੱਪਰ, ਦੂਜੀ ਸਾਈਡ ਆਹ।
ਨੀਚੇ ਵਾਲੇ ਚ। ਬਸ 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 ਬਸ, ਹੁਣ ਜਮਾ ਸਹੀ ਆਵਾਜ਼ ਆਊ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਕਾਫੀ ਸਾਰੀ ਪ੍ਰੋਬਲਮ ਆ ਰਹੀ ਸੀਗੀ ਵੀ ਜਿਹੜੀ ਮੇਰੀ ਆਵਾਜ਼ ਆ ਉਹ ਦਰਸ਼ਕਾਂ ਤੱਕ ਨਹੀਂ ਪਹੁੰਚ ਸਕੀ, ਕਰਕੇ ਹੁਣ ਪੱਖੇ ਬੰਦ ਕਰਾਇਆ, ਕਿਉਂਕਿ ਮੈਂ ਵੀ ਸੋਚਿਆ ਵੀ ਯਾਰ ਐਡੇ ਵੱਡੇ ਸਪੀਕਰ ਆ ਸੀ ਵੀ ਯਾਰ ਐ ਕਿਵੇਂ ਹੋ ਹੀ ਨਹੀਂ ਸਕਦਾ ਵੀ ਸਾਡੀ ਆਵਾਜ਼ ਨਾ ਪਹੁੰਚੇ ਤੁਹਾਡੇ ਤੱਕ, ਹਨਾ?
ਪਹੁੰਚ ਜਾ।
ਇਹ ਤਾਂ ਨਹੀਂ ਹੋ ਸਕਦਾ।
ਹੈਰਾਨੀ ਹੋਈ ਸੁਣ ਕੇ।
ਹਾਂਜੀ, ਤੇ ਸਲਵਾਰ ਦੇ ਸਲਵਾਰ ਦੇ ਰਿਗਾਰਡਿੰਗ ਤੁਹਾਡੇ ਕਾਫੀ ਸਾਰੇ ਕੁਐਸਚਨ ਵੀ ਸੀਗੇ। ਤੁਸੀਂ ਕਿਹਾ ਸੀਗਾ ਵੀ ਦੀਦੀ ਕਟਿੰਗ ਦੱਸੋ ਸਲਵਾਰ ਦੀ, ਹਨਾ? ਤੇ ਕਟਿੰਗ ਕੋਈ ਗੱਲ ਨਹੀਂ, ਜਲਦੀ ਦੱਸਾਂਗੇ। ਪਹਿਲਾਂ ਜਿਹੜੀਆਂ ਦੋ ਤਿੰਨ ਚੀਜ਼ਾਂ ਸੀਗੀਆਂ ਸਲਵਾਰ ਵਾਲੀਆਂ, ਹਨਾ, ਉਹ ਮੈਂ ਤੁਹਾਨੂੰ ਦੱਸਤੀਆਂ ਸੀਗੀਆਂ ਵੀ ਇਹ ਬੇਸਿਕ ਜੀਆਂ ਚੀਜ਼ਾਂ ਹੁੰਦੀਆਂ ਗੀਆਂ ਜਿੰਨਾ ਕਰਕੇ ਆਪਾਂ ਨੂੰ ਕਈ ਵਾਰ ਪ੍ਰੋਬਲਮ ਆਉਂਦੀ ਆ। ਜੇ ਇਹ ਚੀਜ਼ਾਂ ਸਹੀ ਹੋ ਜਾਣ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਤੇ ਪਰੇਸ਼ਾਨੀ ਨਹੀਂ ਆਉਂਦੀ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਉਹ ਸਲਵਾਰ ਤੁਹਾਨੂੰ ਮੈਂ ਸਾਰਾ ਕੁਝ ਦੱਸਤਾ ਸੀਗਾ, ਐਵਰੀਥਿੰਗ, ਹਨਾ, ਹੋ ਗਿਆ ਸੀਗਾ ਆਪਣਾ। ਤੇ ਇੱਕ ਮੈਂ ਕੱਲ ਕਿਹਾ ਸੀਗਾ ਵੀ ਬਈ ਇੱਕ ਤਾਂ ਹੁੰਦੀ ਆ ਫਿਟਿੰਗ ਵਾਲੀ ਕਮੀਜ਼, ਫਿਟਿੰਗ ਵਾਲੀ ਸ਼ਰਟ, ਹਨਾ, ਇੱਕ ਆਪਾਂ ਬਣਾਉਣੇ ਹੁੰਦੇ ਆ ਬਾਈ ਲੂਜ਼ ਕੁੜਤਾ, ਪਾਕਿਸਤਾਨੀ ਕੁੜਤਾ ਆਪਾਂ ਕਿਵੇਂ ਬਣਾਉਣੇ ਆ, ਠੀਕ ਆ, ਉਹਦਾ ਨਾਪ ਆਪਾਂ ਕਿੱਦਾਂ ਕਰ ਸਕਦੇ ਆ ਵੀ ਨਾਰਮਲ ਜਿੱਦਾਂ ਫਿਟਿੰਗ ਵਾਲੀ ਕਮੀਜ਼ ਆ, ਤੇ ਇਸ ਤੋਂ ਬਾਅਦ ਆਪਾਂ ਜਿਹੜਾ ਪਾਕਿਸਤਾਨੀ ਕੁੜਤਾ ਹੁੰਦਾਗਾ ਛੋਟੇ ਚਾਕਾਂ ਵਾਲਾ ਜਾਂ ਪਾਕਿਸਤਾਨੀ ਕੁੜਤਾ ਲੂਜ਼ ਕਲੀਆਂ ਵਾਲਾ, ਉਹਦਾ ਆਪਾਂ ਨਾਪ ਅੱਗੇ ਕਿਵੇਂ ਦੇਣਾਗਾ, ਕਿਵੇਂ ਦੱਸਣਾਗਾ ਆਪਦੇ ਟੇਲਰ ਨੂੰ, ਤਾਂ ਜੋ ਤੁਹਾਡਾ ਜਿਹੜਾ ਸੂਟ ਆ, ਕੁੜਤਾ ਸੂਟ ਆ, ਉਹ ਸਹੀ ਤਰੀਕੇ ਨਾਲ ਬਣ ਸਕੇ, ਠੀਕ ਆ। ਤਾਂ ਪਹਿਲਾਂ ਤਾਂ ਆਪਾਂ ਬਈ ਮੇਰੀ ਨਾ ਫਿਟਿੰਗ ਵਾਲੀ ਕੁੜਤੀ ਚੱਕਦੇ ਆ ਆਪਾਂ, ਜਿਹੜੀ ਮੇਰੀ ਫਿਟਿੰਗ ਵਾਲੀ ਸ਼ਰਟ ਆ, ਪਹਿਲਾਂ ਆਪਾਂ ਚੱਕਾਂਗੇ ਆਹ ਵਾਲੀ, ਠੀਕ ਆ। Then ਇਸ ਤੋਂ ਬਾਅਦ ਜਿਹੜੀ ਮੇਰੀ CORD SET ਵਾਲੀ ਸ਼ਰਟ ਹੈ, ਠੀਕ ਹੈ, ਆਪਾਂ ਉਹ ਚੱਕਾਂਗੇ, CORD SET ਵਾਲੀ ਕਮੀਜ਼ ਜਿਹੜੀ ਛੋਟੇ ਚੌਕਾਂ ਵਾਲੀ ਬਣੀ ਹੋਈ ਆ। ਲਿਆਓ ਬਈ ਇੰਚੀ ਟੇਪ ਦਿਓ ਰਾਜੇ।
ਮੈਂ ਕਿ ਨਾਲੇ ਸੁਣ ਕੇ ਆਇਆ ਵੀਰਾ ਕੀ ਕਹਿੰਦਾਗਾ ਗੱਡੀ 'ਚ ਆ ਵੀਰਾ ਬਾਰੇ।
ਬਸ ਮਿਲ ਗਿਆ, ਮਿਲ ਗਿਆ। ਲਓ ਜੀ,
ਚੱਪਲਾਂ ਪਾ ਜਾ।
ਲਓ ਬਈ ਗਾਇਸ, ਤੇ ਹੁਣ ਜਿਵੇਂ ਮੇਰੀ ਜਿਹੜੀ ਫਿਟਿੰਗ ਵਾਲੀ ਸ਼ਰਟ ਹੁੰਦੀ ਆ, ਠੀਕ ਆ, ਉਹ ਮੈਂ ਕਈ ਵਾਰ ਤਾਂ ਜਿਵੇਂ ਗੋਡਿਆਂ ਤੱਕ ਵੀ ਰੱਖ ਲੈਣੀ ਆ, ਗੋਡਿਆਂ ਤੋਂ ਨੀਚੇ ਵੀ ਰੱਖ ਲੈਣੀ ਆ, ਠੀਕ ਆ। ਉਹਦੀ ਲੈਂਥ ਆਲਮੋਸਟ ਮੈਂ ਗੋਡਿਆਂ ਤੋਂ ਨੀਚੇ ਮਤਲਬ ਕਿ ਰੱਖਦੀ ਹਾਂ ਅਠੱਤੀ ਜਾਂ ਉਨਤਾਲੀ, ਠੀਕ ਆ। ਜਿਵੇਂ ਤੁਸੀਂ ਚਾਹੇ ਅਠੱਤੀ ਜਾਂ ਉਨਤਾਲੀ ਰੱਖਦੇ ਹੋ, ਜਿਵੇਂ ਤੁਸੀਂ ਅਠੱਤੀ ਰੱਖਦੇ ਹੋ, ਤਾਂ ਤੁਸੀਂ ਜਿਹੜੀ ਸ਼ਾਰਟ ਸ਼ਰਟ ਬਣਾਉਣੀ ਆ CORD SET ਦੇ ਨਾਲ ਖੁੱਲਾ ਕਮੀਜ਼ ਬਣਾਉਣਾ ਪਾਕਿਸਤਾਨੀ ਵਾਲਾ, ਉਹਦੀ ਤੁਸੀਂ ਲੈਂਥ ਕਿੰਨੀ ਰੱਖਣੀ ਆ, ਠੀਕ ਆ। ਜਿਵੇਂ ਹੁਣ ਮੈਂ ਰੱਖਦੀ ਆ ਬਾਈ ਅਠੱਤੀ ਨਾਰਮਲ ਦੂਸਰੀਆਂ ਸ਼ਰਟਾਂ ਦੀ ਲੈਂਥ ਅਠੱਤੀ, ਜਿਹੜੀ ਮੇਰੀ ਸ਼ਾਰਟ ਸ਼ਰਟ ਹੁੰਦੀ ਆ ਉਹ ਮੈਂ ਰੱਖਦੀ ਆ ਬੱਤੀ, ਤਾਂ ਅਠੱਤੀ ਦੇ ਵਿੱਚੋਂ ਬੱਤੀ ਕੱਢ ਕੇ ਕਿੰਨੇ ਰਹਿ ਗਏ ਪਿੱਛੇ? ਛੇ।
ਹਾਂਜੀ।
It means ਤੁਸੀਂ ਜੇ ਤੁਹਾਡੀ ਹਾਈਟ, ਜਿਵੇਂ ਮੇਰੀ ਹਾਈਟ ਆ ਜਿਹੜੀ ਉਹ ਪੰਜ ਫੁੱਟ ਤਿੰਨ ਇੰਚ ਆ, ਤਾਂ ਮੈਂ ਨਾਰਮਲ ਅਠੱਤੀ ਇੰਚ ਪਾਉਣੀ ਆ। ਅਠੱਤੀ ਇੰਚ ਦੇ ਵਿੱਚੋਂ ਜੇ ਮੈਂ ਸ਼ਾਰਟ ਸ਼ਰਟ ਰੱਖਣੀ ਆ ਤਾਂ ਮੈਂ ਉਹਦੇ ਵਿੱਚੋਂ ਛੇ ਇੰਚ ਘਟਾ ਕੇ ਬੱਤੀ ਇੰਚ ਦੀ ਰੱਖੂੰਗੀ। ਮੀਨਜ਼ ਤੁਸੀਂ ਦੇਖੋ ਆ ਮੇਰੇ ਇੱਥੇ ਹੀ ਰਹਿ ਜਾਂਦੀ ਹੈ, ਠੀਕ ਹੈ, ਸਮਝ ਗਏ? ਗੋਡਿਆਂ ਤੋਂ ਉੱਪਰ।
ਆਹ ਮੇਰੇ ਸ਼ਰਟ ਆਉਂਦੀ ਆ ਗੋਡਿਆਂ ਤੋਂ ਨੀਚੇ, ਠੀਕ ਹੈ। ਜੇ ਤੁਸੀਂ ਚਾਲੀ ਇੰਚ ਲੈਂਥ ਪਾਉਣੇ ਹੋ ਨਾਰਮਲ ਸਲਵਾਰ ਨਾਲ, CORD SET ਨਾਲ ਤੁਸੀਂ ਕਿੰਨੀ ਰੱਖੋਗੇ? ਛੇ ਇੰਚ ਕਢਾ ਕੇ ਚੌਂਤੀ, ਠੀਕ ਹੈ। ਜੇ ਤੁਸੀਂ ਪੰਤਾਲੀ ਇੰਚ ਲੈਂਥ ਪਾਉਣੇ ਹੋ, ਤੁਹਾਡੀ ਹਾਈਟ ਲੰਬੀ ਆ, ਤਾਂ ਤੁਸੀਂ CORD SET ਵਾਲੇ ਨਾਲ ਕਿੰਨੀ ਰੱਖੋਗੇ? ਉਨਤਾਲੀ ਇੰਚ, ਠੀਕ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਆਪਦੀ ਲੈਂਥ ਆ ਜਿਹੜੀ ਉਹ ਮੇਜ਼ਰ ਕਰ ਸਕਦੇ ਹੋ, ਠੀਕ ਹੈ। ਜਿਵੇਂ ਮੈਂ ਬੱਤੀ ਇੰਚ ਰੱਖਦੀ ਆ, ਛੇ ਇੰਚ ਬਸ ਜਿਹੜਾ ਹੈਗਾ ਲੈਸ ਕਰ ਦਿਓ ਆਪਦੀ ਦੂਸਰੀ ਸ਼ਰਟ ਦੇ ਵਿੱਚੋਂ। ਹੁਣ ਆ ਗਈ ਇਹਦੀ ਫਿਟਿੰਗ ਦੀ ਗੱਲ। ਜਿਵੇਂ ਮੇਰਾ ਆਹ ਵਾਲਾ ਸੂਟ ਆ ਫਿਟਿੰਗ ਵਾਲਾ, ਇਹਦੀ ਮੈਂ ਉੱਪਰੋਂ ਫਿਟਿੰਗ ਜਿਹੜੀ ਰੱਖਦੀ ਆ, ਮਤਲਬ ਕਿ ਚੈਸਟ ਹੁੰਦੀ ਆ ਜਿਹੜੀ ਆਪਣੀ, ਉਹ ਮੈਂ ਰੱਖਦੀ ਆ ਅਠਾਰਾਂ। ਤੇ ਨਾਰਮਲ ਫਿਰ ਜੇ ਮੈਂ ਲੂਜ਼ ਕੁੜਤਾ ਬਣਾਉਂਗੀ ਤਾਂ ਮੈਂ ਉਹਦੀ ਫਿਟਿੰਗ ਕਿੰਨੀ ਰੱਖੂੰਗੀ? ਹਾਂਜੀ ਬਈ, ਤੇ ਨਾਰਮਲ ਜਿਹੜੀ ਚੈਸਟ ਆ, ਠੀਕ ਆ, ਮੈਂ ਜਿਹੜੀ ਆਪਣੀ ਚੈਸਟ ਨਾਰਮਲ ਫਿਟਿੰਗ ਵਾਲੇ ਸੂਟ ਦੀ ਹੁੰਦੀ ਆ ਉਹ ਅਠਾਰਾਂ ਇੰਚ ਰੱਖਦੀ ਆ। ਤਾਂ ਲੂਜ਼ ਚੈਸਟ ਆ ਜਿਹੜੀ ਉਹ ਆਪਾਂ ਕਿੰਨੀ ਰਖਵਾਉਣੀ ਆ? ਦੋ ਇੰਚ ਵੱਧ ਰਖਾਵਾਂਗੇ ਬਾਈ। ਤਾਂ ਅਠਾਰਾਂ ਦੇ ਵਿੱਚ ਦੋ ਇੰਚ ਪਾ ਕੇ ਕਿੰਨਾ ਬਣਿਆ?
ਵੀਹ।
ਵੀਹ, ਠੀਕ ਆ। ਤਾਂ ਆਪਾਂ ਦੋ ਇੰਚ ਵੱਧ ਰਖਾ ਦਾਂਗੇ। ਆਹ ਵਾਲਾ ਸੂਟ ਆ ਜਿਹੜਾ, ਇਹਦੀ ਚੈਸਟ ਹੋਊਗੀ ਵੀਹ ਇੰਚ, ਜਿਹੜਾ ਫਿਟਿੰਗ ਵਾਲਾ ਹੋਊਗਾ ਉਹਦੀ ਮੈਂ ਰਖਾਉਂਗੀ ਅਠਾਰਾਂ ਇੰਚ। ਜੇ ਤੁਹਾਡੇ ਫਿਟਿੰਗ ਵਾਲੇ ਸੂਟ ਦੀ ਚੈਸਟ ਵੀਹ ਇੰਚ ਆ ਤਾਂ ਤੁਸੀਂ ਟੇਲਰ ਤੋਂ ਲੂਜ਼ ਵਾਲੇ ਦੀ ਚੈਸਟ ਆ ਜਿਹੜੀ ਉਹ ਕਿੰਨੀ ਕਰਵਾਉਂਗੇ?
ਬਾਈ।
ਬਾਈ ਇੰਚ ਕਰਵਾਉਂਗੇ, ਠੀਕ ਆ। ਐਵੇਂ ਹੀ ਜਿਵੇਂ ਕਮਰ ਆ, ਮੈਂ ਕਮਰ ਆ ਜਿਹੜੀ ਉਹ ਆਪਦੀ ਫਿਟਿੰਗ ਵਾਲੇ ਸੂਟ ਦੀ ਰੱਖਦੀ ਆ ਪੰਦਰਾਂ ਇੰਚ, ਠੀਕ ਹੈ। ਤਾਂ ਜਿਹੜਾ ਮੈਂ ਲੂਜ਼ ਸਟਾਈਲ ਬਣਾਉਂਗੀ ਤਾਂ ਉਹਦੀ ਮੈਂ ਕਿੰਨੀ ਰੱਖੂੰਗੀ ਕਮਰ?
ਦੋ ਇੰਚ ਵੱਧ ਉਹਦੀ ਵੀ।
ਦੋ ਇੰਚ ਵੱਧ ਰੱਖ ਕੇ ਸਤਾਰਾਂ ਇੰਚ ਰੱਖੂੰਗੀ। ਜੇ ਮੈਂ ਪੰਦਰਾਂ ਇੰਚ ਰੱਖਦੀ ਆ ਤਾਂ ਸਤਾਰਾਂ ਇੰਚ ਮੈਂ ਕਮਰ ਰੱਖੂੰਗੀ, ਠੀਕ ਹੈ। ਦੋ ਇੰਚ, ਇੱਕ ਇੰਚ ਇਧਰੋਂ ਲੂਜ਼, ਇੱਕ ਇੰਚ ਇਧਰੋਂ ਲੂਜ਼, ਠੀਕ ਹੈ। ਇੰਨੇ ਨਾਲ ਲੂਜ਼ ਹੋ ਜਾਂਦਾ ਆਪਣਾ, ਇੱਕ ਇੰਚ ਇਧਰੋਂ ਲੂਜ਼, ਇੱਕ ਇੰਚ ਇਧਰੋਂ ਲੂਜ਼। ਇਸ ਤੋਂ ਬਾਅਦ ਆ ਗਿਆ ਬਾਈ ਆਪਾਂ ਪੇਟ ਕੋਲੋਂ, ਕਿਉਂਕਿ ਇਹ ਜਿਹੜਾ ਸੂਟ ਹੁੰਦਾ ਇਹ ਇਦਾਂ ਖੁੱਲਾ ਹੀ ਬਣਦਾ, ਇੱਥੇ ਆਪਣੇ ਹਿੱਪ ਕੋਲੋਂ ਇੱਥੋਂ ਤੱਕ ਰਹਿ ਜਾਂਦੀ ਹੈ ਇਹ ਸ਼ਰਟ, ਤਾਂ ਕਈ ਵਾਰ ਆਪਾਂ ਨੂੰ ਹੁੰਦਾ ਵੀ ਹਿੱਪ ਕੋਲੋਂ ਫਸ ਨਾ ਜਾਵੇ, ਠੀਕ ਆ। ਤਾਂ ਪੇਟ ਕੋਲੋਂ ਜੇ ਤੁਸੀਂ ਰੱਖਦੇ ਹੋ ਬਾਈ, ਜਿਵੇਂ ਮੈਂ ਪੇਟ ਕੋਲੋਂ ਰੱਖਿਆ ਹੋਇਆ ਸਤਾਰਾਂ ਇੰਚ, ਠੀਕ ਆ, ਤਾਂ ਇੱਥੇ ਮੈਂ ਪੇਟ ਕੋਲੋਂ ਥੋੜਾ ਜਿਹਾ ਵੱਧ ਰੱਖੂੰਗੀ, ਠੀਕ ਹੈ, ਦੋ ਇੰਚ ਵੱਧ ਰੱਖੂੰਗੀ ਪੇਟ ਕੋਲੋਂ, ਮੈਂ ਦੋ ਇੰਚ ਪੇਟ ਕੋਲੋਂ ਵੱਧ ਰੱਖੂੰਗੀ। ਜੇ ਮੈਂ ਸਤਾਰਾਂ ਰੱਖਦੀ ਹਾਂ ਤਾਂ ਮੈਂ ਰੱਖੂੰਗੀ ਉੱਨੀ ਇੰਚ, ਠੀਕ ਹੈ। ਫਿਰ ਇਸ ਤੋਂ ਬਾਅਦ ਹਿੱਪ ਆ ਗਈ, ਕਿਉਂਕਿ ਛੋਟੇ ਚਾਕ ਆ, ਜਿਹੜੇ ਛੋਟੇ ਚਾਕ ਹੁੰਦੇ ਹੈਗੇ, ਠੀਕ ਆ, ਉਹ ਆਪਾਂ ਜੇ ਸਾਈਡ ਸੀਨ ਦੀ ਗੱਲ ਕਰੀਏ, ਨਾਰਮਲ ਮੇਰੀ ਸਾਈਡ ਸੀਨ ਜਿਹੜੀ ਹੁੰਦੀ ਹੈਗੀ ਉਹ ਤੇਰਾਂ ਇੰਚ ਰੱਖਦੀ ਆ ਮੈਂ, ਠੀਕ ਹੈ। ਤਾਂ ਉੱਚੇ ਕਮੀਜ਼ ਦੀ ਸਾਈਡ ਸੀਨ ਆ ਜਿਹੜੀ ਤੁਸੀਂ ਕਿੰਨੀ ਰੱਖਣੀ ਆ? ਜਿਵੇਂ ਮੇਰੀ ਸ਼ਰਟ ਜਿਵੇਂ ਬੱਤੀ ਇੰਚ ਸੀਗੀ, ਮੈਂ ਸਤਾਰਾਂ ਇੰਚ ਰੱਖ ਲਈ, ਠੀਕ ਹੈ। ਸਾਈਡ ਸੀਨ ਮੈਂ ਕਿੰਨੀ ਰੱਖੀ ਆ? ਸਤਾਰਾਂ ਇੰਚ।
ਸਤਾਰਾਂ ਇੰਚ।
ਜੇ ਤੁਸੀਂ ਤੁਹਾਡੀ ਲੈਂਥ ਮੇਰੀ ਬੱਤੀ ਇੰਚ ਸੀਗੀ, ਜੇ ਤੁਹਾਡੀ ਲੈਂਥ ਬਾਈ ਚੌਂਤੀ ਇੰਚ ਆ ਤਾਂ ਤੁਸੀਂ ਰੱਖ ਲਿਓ ਉੱਨੀ ਇੰਚ, ਦੋ ਦੋ ਇੰਚ। ਜੇ ਤੁਹਾਡੀ ਲੈਂਥ ਮੇਰੀ ਸ਼ਰਟ ਨਾਲੋਂ ਦੋ ਦੋ ਇੰਚ ਵੱਧਦੀ ਜਾਊਗੀ ਤਾਂ ਸਾਈਡ ਸੀਨ ਤੁਸੀਂ ਦੋ ਇੰਚ ਨੀਵੀਂ ਕਰ ਸਕਦੇ ਹੋ, ਠੀਕ ਆ। ਉਸ ਅਕੋਰਡਿੰਗ ਸਾਈਡ ਸੀਨ ਤੁਸੀਂ ਰੱਖ ਸਕਦੇ ਹੋ। ਫਿਟਿੰਗ ਵਾਲੇ ਸੂਟ ਦੀ ਸਾਈਡ ਸੀਨ ਮੈਂ ਰੱਖਦੀ ਆ ਤੇਰਾਂ ਇੰਚ, ਦੂਸਰੇ ਦੀ ਸਾਈਡ ਸੀਨ ਮੈਂ ਰੱਖਦੀ ਆ ਸਤਾਰਾਂ ਇੰਚ, ਠੀਕ ਹੈ, ਮਤਲਬ ਕਿ ਚਾਰ ਇੰਚ ਵੱਧ।
ਤੇਰਾਂ ਇੰਚ, ਸਤਾਰਾਂ ਇੰਚ,
ਇਸ ਤੋਂ ਬਾਅਦ ਚੌਕ ਜਿਹੜੇ ਮੈਂ ਰੱਖਦੀ ਆ ਬਾਈ, ਚੌਕ ਤੁਸੀਂ ਕਿੰਨੇ ਇੰਚ ਦੇ ਰੱਖਣੇ ਆ? ਚੌਕ ਰੱਖਣੇ ਆ ਤੁਸੀਂ ਅੱਠ ਇੰਚ ਦੇ, ਠੀਕ ਹੈ। ਚੌਕ ਮੈਂ ਰੱਖਦੀ ਆ ਅੱਠ ਇੰਚ ਦੇ, ਤੁਸੀਂ ਵੀ ਅੱਠ ਇੰਚ ਦੇ ਰੱਖਣੇ ਆ। ਇਸ ਤੋਂ ਬਾਅਦ ਆ ਗਈ ਬਾਈ ਹਿੱਪ ਦੀ ਗੱਲ। ਹਿੱਪ ਜਿਹੜੀ ਹੈਗੀ ਆ ਆਪਾਂ ਨੂੰ, ਤੁਸੀਂ ਵੀ ਐਂ ਕਹੋਗੇ ਵੀ ਹਿੱਪ ਜ਼ਿਆਦਾ ਕਿਉਂ ਆ। ਚੈਸਟ ਠੀਕ ਆ ਮੈਂ ਰੱਖੀ ਆ ਵੀਹ, ਤੇ ਜਿਹੜੀ ਕਮਰ ਆ, ਠੀਕ ਆ, ਕਮਰ ਰੱਖੀ ਆ ਮੈਂ ਸਤਾਰਾਂ, ਤੇ ਜਿਹੜੀ ਹਿੱਪ ਆ ਉਹ ਮੈਂ ਵੱਧ ਕਿਉਂ ਕੀਤੀ? ਕਿਉਂਕਿ ਉੱਚੀ ਸ਼ਰਟ ਹੁੰਦੀ ਆ ਬਾਈ, ਤਾਂ ਹਿੱਪ ਜਿਹੜੀ ਹੈਗੀ ਆ ਆਪਣੇ ਇੱਥੋਂ ਦੂਸਰੇ ਹਿੱਸੇ ਨਾਲੋਂ ਇੱਥੋਂ ਜ਼ਿਆਦਾ ਹੁੰਦਾਗਾ ਆਪਣਾ ਹਿੱਸਾ, ਤਾਂ ਉਹਦੇ ਕਰਕੇ ਆਪਣੀ ਜਿਹੜੀ ਸ਼ਰਟ ਆ ਵੀ ਆਪਣੇ ਇੱਥੇ ਹਿੱਪ ਤੇ ਆ ਕੇ ਫਸ ਨਾ ਜਾਵੇ, ਉਹਦੇ ਕਰਕੇ ਆਪਾਂ ਹਿੱਪ ਜ਼ਿਆਦਾ ਰੱਖਦੇ ਹੁੰਦੇ ਆ। ਜਿਵੇਂ ਮੈਂ ਹਿੱਪ ਰੱਖੀ ਹੈ ਜੀ ਤੇਈ ਇੰਚ, ਨਾਰਮਲ ਮੇਰੀ ਹਿੱਪ ਹੈ ਜੀ ਉੱਨੀ ਇੰਚ, ਨਾਰਮਲ ਮੇਰੀ ਹਿੱਪ ਹੈਗੀ ਆ ਉੱਨੀ ਇੰਚ। ਦੋ ਇੰਚ ਚੈਸਟ ਵਧਾਉਣੀ ਆ, ਦੋ ਇੰਚ ਵੇਸਟ ਵਧਾਉਣੀ ਆ, ਠੀਕ ਹੈ। ਤੇ ਪੇਟ ਕੋਲੋਂ ਕਿੰਨਾ ਵਧਾਉਣਾਗਾ?
ਦੋ ਇੰਚ,
ਦੋ ਇੰਚ ਹੀ ਪੇਟ ਕੋਲੋਂ ਵਧਾਉਣਾ। ਬਟ ਇਸ ਤੋਂ ਬਾਅਦ ਸਾਈਡ ਸੀਨ ਜਿੱਥੋਂ ਤੱਕ ਲੈ ਕੇ ਆਉਂਗੇ, ਉਦੋਂ ਬਾਅਦ ਜਿਹੜਾ ਪੇਟ ਕੋਲੋਂ ਥੋੜਾ ਜਿਹਾ ਨੀਚੇ ਜਾ ਕੇ ਬਈ ਤੁਸੀਂ ਕੀ ਆ ਦੋ ਇੰਚ, ਤਿੰਨ, ਚਾਰ ਇੰਚ ਉੱਥੋਂ ਵਧਾ ਲੈਣਾ, ਚਾਰ ਇੰਚ ਤੋਂ ਬਾਅਦ ਹਿੱਪ ਤੱਕ ਚਾਰ ਇੰਚ ਫਿਰ ਵਧਾ ਲੈਣਾ।
ਹਿੱਪ
ਮੇਰੀ ਨਾਰਮਲ ਜਿਹੜੀ ਹਿੱਪ ਆ ਉਹ ਉੱਨੀ ਆ, ਵੀਹ, ਇੱਕੀ, ਬਾਈ, ਤੇਈ, ਚਾਰ ਇੰਚ ਵਧਾ ਲੈਣਾ, ਦੋ ਇੰਚ ਇੱਧਰੋਂ, ਦੋ ਇੰਚ ਇੱਧਰੋਂ। ਮੀਨਜ਼ ਕਿ ਦੇਖੋ ਹੁਣ ਇੱਥੋਂ ਮੇਰੀ ਨਾਰਮਲ ਜਿਹੜੀ ਪੇਟ ਕੋਲੋਂ ਸੀਨ ਹੁੰਦੀ ਆ ਉਹ ਸਤਾਰਾਂ ਹੁੰਦੀ ਆ, ਠੀਕ ਹੈ, ਸਤਾਰਾਂ ਹੁੰਦੀ ਆ। ਮੈਂ ਦੋ ਇੰਚ ਵਧਾ ਕੇ ਉਹ ਕਿੰਨੀ ਕੀਤੀ ਆ?
ਉੱਨੀ,
ਉੱਨੀ ਕੀਤੀ ਆ, ਠੀਕ ਆ। ਫਿਰ ਪੇਟ ਤੋਂ ਥੋੜਾ ਜਿਹਾ ਨੀਚੇ ਇੱਥੇ ਆ ਜਾਓ ਜਿੱਥੇ ਨਾਰਮਲ ਆਪਣੀ ਹਿੱਪ ਹੁੰਦੀ ਹੈ, ਪੇਟ ਤੋਂ ਨੀਚੇ। ਮਤਲਬ ਕਿ ਇਹ ਸੂਟ ਦੀ ਜਿਹੜੀ ਕਟਿੰਗ ਆ ਨਾ, ਇਹ ਸੂਟ ਦੀ ਜਿਹੜੀ ਸ਼ੇਪ ਆ ਨਾ, ਉਹ ਇਦਾਂ ਬਣੂਗੀ CORD SET ਵਾਲੀ ਦੀ, ਇਹ ਇਦਾਂ ਇਦਾਂ ਇੱਥੋਂ ਤੱਕ ਨਾਪ ਆ ਜਿਹੜਾ ਉਹ ਜਿਵੇਂ ਦੋ ਦੋ ਇੰਚੀ ਖੁੱਲਾ ਕਰਨਾ, ਪਰ ਇਸ ਤੋਂ ਬਾਅਦ ਜਿਹੜਾ ਤੁਸੀਂ ਨੀਚੇ ਵਾਲਾ ਨਾਪ ਆ ਉਹ ਤੁਸੀਂ ਚਾਰ ਚਾਰ ਇੰਚ ਖੁੱਲਾ ਕਰਨਾ ਗਾ। ਹਿੱਪ ਜਿੱਥੇ ਆ ਕੇ ਆਪਾਂ ਇੱਥੋਂ ਬੰਦ ਕਰ ਦਾਂਗੇ, ਠੀਕ ਆ, ਬੋਲ ਆ ਦਿੰਨੇ ਹੁੰਨੇ ਆ, ਠੀਕ ਆ, ਇਸ ਤੋਂ ਥੋੜਾ ਜਿਹਾ ਉੱਪਰ ਵੀ, ਠੀਕ ਆ, ਮਤਲਬ ਕਿ ਛੇ ਸੱਤ ਇੰਚ ਉੱਪਰ ਵੀ ਜਿਹੜਾ ਹੈਗਾਗਾ ਤੁਸੀਂ ਉਹ ਕੁੜਤਾ ਲੂਜ਼ ਚਾਰ ਚਾਰ ਇੰਚ ਹੀ ਕਰਵਾਉਣਾ ਗਾ, ਠੀਕ ਆ। ਧਿਆਨ ਨਾਲ ਸੁਣ ਲਿਓ, ਚਾਰ ਇੰਚ ਕਰਵਾਉਣਾਗਾ, ਠੀਕ ਹੈ। ਜਿੰਨਾ ਫਿਰ ਹਿੱਪ ਰੱਖਾਂਗੇ, ਹਿੱਪ ਤੇਈ ਰੱਖੀਏ ਤਾਂ ਘੇਰਾ ਵੀ ਤੁਸੀਂ ਕਿੰਨਾ ਰੱਖਣਾਗਾ?
ਤੇਈ,
ਤੇਈ ਰੱਖਣਾ। ਇਹ ਹੁੰਦੀ ਆ ਲੂਜ਼ ਕੁੜਤੇ ਦੀ ਦੱਸਣਾਗਾ ਆਪਾਂ ਟੇਲਰ ਨੂੰ, ਠੀਕ ਆ। ਚੈਸਟ ਦੋ ਇੰਚ ਵੱਧ ਦੱਸਣੀ ਆ, ਵੇਸਟ ਦੋ ਇੰਚ ਵੱਧ ਰੱਖਣੀ ਆ, ਢਿੱਡ ਕੋਲੋਂ ਥੋੜਾ ਜਿਹਾ ਦੋ ਇੰਚ ਵੱਧ, ਜਿਹਦਾ ਢਿੱਡ ਜ਼ਿਆਦਾ ਹੈਗਾ ਉਹ ਤਿੰਨ ਇੰਚ ਚਾਰ ਇੰਚ ਵੱਧ ਰਖਾ ਸਕਦੇ ਹੋ ਆਪਣੇ ਅਕੋਰਡਿੰਗ ਦੇਖ ਕੇ ਵੀ ਕੁੜਤਾ ਜਿਹੜਾ ਉਹ ਐਂ ਜਾਵੇ, ਠੀਕ ਹੈ।
ਯੂ ਸ਼ੇਪ 'ਚ।
ਤੇ ਇੱਥੋਂ ਫਿਰ ਹਿੱਪ ਕੋਲੋਂ ਚਾਰ ਇੰਚ ਵੱਧ, ਹਿੱਪ ਤੋਂ ਥੋੜਾ ਜਿਹਾ ਇੰਨਾ ਛੇ ਸੱਤ ਇੰਚ ਉੱਪਰ, ਉੱਥੋਂ ਵੀ ਚਾਰ ਇੰਚ ਵੱਧ, ਤਾਂ ਉਹ ਐਂ ਜਾਊ, ਠੀਕ ਹੈ। ਇੱਥੇ ਆਪਣਾ ਜਿਹੜਾ ਸੂਟ ਹੈਗਾ ਉਹ ਫਸੂਗਾ ਨਹੀਂ ਹੈਗਾ, ਠੀਕ ਹੈ ਜੀ, ਹਿੱਪ ਤੇ ਆ ਕੇ ਫਸੂਗਾ ਨਹੀਂ ਹੈਗਾ। ਤਾਂ ਇਹ ਸੀਗਾ ਆਪਣਾ ਨਾਰਮਲ, ਠੀਕ ਹੈ। ਤੇ ਜਿਹੜੀ ਬਾਂਹ ਦੀ ਬੈਲ ਸ਼ੇਪ ਦੀ ਮੂਹਰੀ ਤੁਸੀਂ ਰੱਖਣੀ ਆ, ਬਾਂਹ ਦੀ ਮੂਹਰੀ ਤੁਸੀਂ ਰੱਖਣੀ ਆ ਅੱਠ ਇੰਚ, ਨੌ ਇੰਚ, ਅੱਠ ਜਾਂ ਨੌ ਇੰਚ, ਠੀਕ ਆ। ਲੈਂਥ ਬਾਂਹ ਦੀ ਮੈਂ ਕਿੰਨੀ ਰੱਖਦੀ ਆ? ਮੈਂ ਇੱਕੀ ਇੰਚ ਰੱਖਦੀ ਆ। ਮੇਰੀ ਇੱਕੀ ਇੰਚ ਇੱਥੇ ਆਉਂਦੀ ਆ, ਨੀਚੇ ਡਿੱਗਦੀ ਆ ਇੱਥੇ ਬਾਂਹ ਤੇ ਆ ਕੇ। ਉਨੀ ਤੁਸੀਂ ਆਪਦੀ ਲੈਂਥ ਹੈ ਜਿਹੜੀ ਉਹ ਰੱਖ ਸਕਦੇ ਹੋ। ਤੇ ਜਿਹੜਾ ਗਲਾ ਗਾ, ਠੀਕ ਆ, ਕੁੜਤੇ ਸੂਟ ਦਾ ਗਲਾ, ਫਰੰਟ ਗਲਾ ਮੈਂ ਸਾਢੇ ਚਾਰ ਇੰਚ ਪਾਉਣੀ ਹੁੰਦੀ ਆ, ਬੈਕ ਗਲਾ ਮੈਂ ਤਿੰਨ ਇੰਚ ਹੀ ਰੱਖਦੀ ਹਾਂ ਬਸ। ਜੇ ਕੋਈ ਜਮੀ ਘੱਟ ਗਲਾ ਪਾਉਂਦਾ ਤਾਂ ਤੁਸੀਂ ਢਾਈ ਢਾਈ ਇੰਚ ਦਾ ਆਪਦਾ ਗਲਾ ਪਵਾ ਸਕਦੇ ਹੋ, ਠੀਕ ਹੈ। ਨੈਕ ਆਪਦਾ ਉਸ ਤਰੀਕੇ ਨਾਲ ਕਰਵਾ ਸਕਦੇ ਹੋ। ਆਹ ਵਾਲਾ ਸੀਗਾ ਜਿਹੜਾ ਮੈਂ ਕੁੜਤੇ ਦਾ ਤੁਹਾਨੂੰ ਦੱਸਣਾ ਸੀਗਾ, ਕਾਫੀ ਦਿਨਾਂ ਦੇ ਤੁਸੀਂ ਪੁੱਛ ਰਹੇ ਸੀਗੇ, ਠੀਕ ਹੈ। ਇਹ ਐਵੇਂ ਨਾਪ ਦੇਣਾ ਤੁਸੀਂ ਕੁੜਤੇ ਦਾ ਬਸ ਇਸ ਤਰੀਕੇ ਨਾਲ, ਠੀਕ ਹੈ ਜੀ। ਛੇ ਇੰਚ ਉਹ ਕਰਨਾ, ਘੱਟ ਦੱਸਣਾਗਾ ਬਸ।
ਓਕੇ ਮੈਮ.
ਇਸ ਤਰੀਕੇ ਨਾਲ ਕੁੜਤੇ ਦਾ ਤੁਸੀਂ ਜਿਹੜਾ ਆਪਦਾ ਨਾਪ ਹੈਗਾ ਉਹ ਦੇਣਾਗਾ। ਜੇ ਤੁਸੀਂ ਕਹਿੰਦੇ ਹੋ ਵੀ ਜੇ ਆਪਾਂ ਸ਼ਾਰਟ ਕੁੜਤਾ ਨਹੀਂ ਲੰਬਾ ਕੁੜਤਾ ਬਣਾਉਣਾ ਪਾਕਿਸਤਾਨੀ ਸਟਾਈਲ, ਠੀਕ ਆ, ਵੱਧ ਚਾਕਾਂ ਵਾਲਾ, ਤਾਂ ਸਾਈਡ ਸੀਨ ਘੱਟ ਕਰ ਦਿਓ, ਫਿਟਿੰਗ ਇੰਨੀ ਕਰਵਾਇਓ, ਤਾਂ ਵੀ ਤੁਹਾਡਾ ਸੈੱਟ ਲੱਗੂ, ਠੀਕ ਹੈ।
Okay ma'am.
ਅੱਜ ਜੇ ਤੁਸੀਂ ਏ ਸ਼ੇਪ ਕਹਿੰਦੇ ਹੋ ਤਾਂ ਏ ਸ਼ੇਪ ਜਿਹੜਾ ਹੁੰਦਾ ਬਾਈ, ਜੇ ਤੁਸੀਂ ਆਪਦੀ ਹਿੱਪ ਆ, ਠੀਕ ਹੈ, ਜੇ ਹਿੱਪ ਰੱਖੀ ਆ ਤੁਸੀਂ ਤੇਈ ਇੰਚ, ਤਾਂ ਜਿਹੜਾ ਘੇਰਾ ਗਾ ਤੁਸੀਂ ਉਹ ਛੱਬੀ ਇੰਚ ਰੱਖ ਲਓ, ਤਿੰਨ ਇੰਚ, ਡੇਢ ਇੰਚ ਇੱਧਰੋਂ ਵੱਧ, ਡੇਢ ਇੰਚ ਇੱਧਰੋਂ ਵੱਧ, ਠੀਕ ਆ, ਤਾਂ ਉਹ ਤੁਹਾਡਾ ਏ ਲਾਈਨ ਹੋ ਜੂ। ਤੇ ਇਹ ਤੁਹਾਨੂੰ ਦੱਸਣਾ ਸੀਗਾ ਅੱਜ ਮੈਂ ਕੁੜਤਿਆਂ ਬਾਰੇ, ਠੀਕ ਆ। ਤੇ ਉਮੀਦ ਕਰਦੀ ਹਾਂ ਵੀ ਤੁਹਾਨੂੰ ਸਮਝ ਆ ਗਈ ਹੋਣੀ ਆ। ਜੇ ਤਾਂ ਵੀ ਨਾ ਆਈ ਹੋਈ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰ ਦਿਓ, ਠੀਕ ਹੈ। ਤੇ ਇਹ ਸੀਗਾ ਤੁਹਾਨੂੰ ਪਾਕਿਸਤਾਨੀ ਕੁੜਤੇ ਦਾ ਦੱਸਣਾ। ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਾਂਗੇ, ਇੱਕ ਤਾਂ ਤੁਸੀਂ ਕਹਿੰਦੇ ਸੀ ਵੀ ਪਾਕਟ ਵਾਲੇ ਕੁੜਤੇ ਦਾ ਤੁਹਾਨੂੰ ਦੱਸਣਾ, ਗੋਲ ਘੇਰੇ ਵਾਲੇ ਦਾ, ਠੀਕ ਹੈ, ਉਹਦਾ ਕਿਵੇਂ ਕਰਨਾਗਾ ਉਹ ਤੁਹਾਨੂੰ ਦੱਸ ਦਾਂਗੇ। ਬਸ ਇਹ ਤੁਸੀਂ ਜੇ ਘਰੇ ਵੀ ਕਟਾਈ ਕਰਨੀ ਆ, ਜਿਹੜਾ ਫਿਟਿੰਗ ਵਾਲਾ ਸੂਟ ਹੋਊਗਾ ਉਹ ਤੋਂ ਦੋ ਇੰਚ, ਦੋ ਇੰਚ, ਇੱਥੋਂ ਚਾਰ ਚਾਰ ਇੰਚ ਹਿੱਪ ਕੋਲੋਂ ਜਦੋਂ ਆ ਜਾਂਦੇ ਆ, ਆਪਾਂ ਹਿੱਪ ਇੱਥੋਂ ਮਿਣਦੇ ਹੁੰਦੇ ਆ ਨਾ ਪੇਟ ਕੋਲੋਂ, ਇੱਥੋਂ ਚਾਰ ਚਾਰ ਇੰਚ ਖੁੱਲਾ ਰੱਖਣਾਗਾ, ਜਿੱਥੋਂ ਤੱਕ ਆਪਾਂ ਘੇਰਾ ਰੱਖਣਾ ਉੱਥੋਂ ਤੱਕ ਚਾਰ ਚਾਰ ਇੰਚ ਰੱਖ ਲਿਓ। ਉੱਪਰ ਵੇਸਟ ਤੋਂ ਲੈ ਕੇ ਇੱਥੇ ਦੋ ਦੋ ਇੰਚ ਰੱਖ ਲਿਓ, ਠੀਕ ਹੈ। ਉਮੀਦ ਕਰਦੀ ਹਾਂ ਮੇਰੀ ਇਹ ਵੀਡੀਓ ਤੁਹਾਡੇ ਲਈ ਬਹੁਤ ਯੂਜ਼ਫੁਲ ਹੋਊਗੀ, ਠੀਕ ਹੈ। ਤੇ ਕਮੈਂਟ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਜਿਨ੍ਹਾਂ ਨੂੰ ਵੀ ਇਹ ਦਿੱਕਤ ਆਉਂਦੀ ਹੈ, ਪਤਾ ਨਹੀਂ ਲੱਗਦਾ, ਤਾਂ ਉਹਨਾਂ ਨੂੰ ਪਤਾ ਲੱਗ ਜੂਗਾ। ਤੇ ਰਹਿੰਦੇ ਜਿੰਨੇ ਵੀ ਤੁਹਾਡੇ ਸਵਾਲ ਹੋਣਗੇ, ਜੋ ਵੀ ਤੁਹਾਡੇ ਸਵਾਲ ਆ ਹਨਾ, ਉਹਨਾਂ ਦੇ ਮੈਂ ਜ਼ਰੂਰ ਆਨਸਰ ਕਰੂੰਗੀ ਤੁਹਾਨੂੰ ਜਲਦੀ ਤੋਂ ਪਹਿਲਾਂ, ਪਹਿਲਾਂ ਤੋਂ ਜਲਦੀ, ਠੀਕ ਹੈ ਜੀ। ਓਕੇ, ਸਤਿ ਸ਼੍ਰੀ ਅਕਾਲ ਬਈ।